ਅੱਜ ਜਿਹੜੀ ਗਿਣਤੀ ਹੈ ਉਹ ਸ਼ੁਰੂ ਹੋਈ ਹੈ। ਜਿਵੇਂ ਜਿਵੇਂ ਰੁਝਾਨ ਆਉਣਗੇ, ਉਦੋਂ ਅਨਾਉਂਸ ਹੋ ਜੂਗੀ। ਮੇਰਾ ਖਿਆਲ ਹੈ ਕਿ ਪਹਿਲਾ ਮੁਕਤਸਰ ਹਲਕਾ ਹੈ ਜਿਹਦੇ ਵਿੱਚ ਨਾ ਤਾਂ ਕਿਸੇ ਦੇ ਕਾਗਜ਼ ਕੈਂਸਲ ਕੀਤੇ ਗਏ ਔਰ ਨਾ ਹੀ ਕਿਸੇ ਕਿਸਮ ਦਾ ਹੋਰ ਕਿਸਮ ਦਾ ਧੱਕੇ ਕਰਨ ਦੀ ਆਗਿਆ ਦੇਵਾਂਗੇ ਕਿਸੇ ਨੂੰ ਵੀ। ਜੋ ਫੈਸਲਾ ਜਨਤਾ ਦਾ ਹੋਊਗਾ, ਉਹ ਸਾਡੇ ਸਿਰ ਮੱਥੇ ਹੋਊਗਾ। ਅਸੀਂ ਕਿਸੇ ਵੀ ਧੱਕੇ ਦੀ ਰਾਜਨੀਤੀ ਦੇ ਬਿਲਕੁਲ ਉਲਟ।
ਐਜ ਐਜ ਵਿਧਾਇਕ ਜਿਹੜਾ ਤੁਸੀਂ ਕੋਈ ਰੁਝਾਨ ਤੁਹਾਡੇ ਸਾਹਮਣੇ ਪਛਾਉਣਾ ਚਾਹੁੰਦੇ, ਮੀਡੀਆ ਸੈਂਟਰ ਨੂੰ ਤਾਂ ਦੇ ਵਿੱਚ ਸਾਰੇ ਪੱਤਰਕਾਰ ਬੈਠੇ ਨੇ, ਮੀਡੀਆ ਨੂੰ ਜਿਹੜਾ ਦੂਰ ਰੱਖਿਆ ਗਿਆ ਇਸ ਚੀਜ਼ ਤੋਂ। ਤੁਹਾਡੇ ਕੋਲ ਕੋਈ ਰੁਝਾਨ ਹੁਣ ਤੱਕ ਜਿਹੜਾ ਮੁਕਤਸਰ ਦਾ ਜਾਂ
ਨਹੀਂ, ਮੇਰੇ ਕੋਲ ਕੋਈ ਰੁਝਾਨ ਨਹੀਂ ਆਇਆ ਜੀ। ਨਾ ਹਜੇ ਅਨਾਉਂਸਮੈਂਟ ਤੋਂ ਬਿਨਾਂ ਕੋਈ ਰੁਝਾਨ ਹੁੰਦਾ ਨਹੀਂ ਕਦੇ। ਇੱਕ ਦੂਜੇ ਸੇ ਸਾਡਾ ਕੈਂਡੀਡੇਟ, ਸਾਡਾ ਵਰਕਰ ਕੋਈ ਬਾਹਰ ਆਉਂਦਾ ਹੈ, ਉਹ ਆਪਦੇ ਨੂੰ ਜਿਤਾ ਕੇ ਨਿਕਲ ਜਾਂਦਾ, ਦੂਜਾ ਆਉਂਦਾ, ਦੂਜੇ ਨੂੰ ਜਿਤਾ ਕੇ ਜਦੋਂ ਉਹ ਅਫਵਾਹਾਂ ਦਾ ਬਾਜ਼ਾਰ ਸਦਾ ਹੀ ਇਲੈਕਸ਼ਨ ਦੇ ਵਿੱਚ ਰਹਿੰਦਾ ਤੇ ਜੋ
ਬਰਾੜ ਸਾਹਿਬ, ਕੀ ਇਹ ਦੇਖਦੇ ਹੋ ਕਿ 8 ਵਜੇ ਦੀ ਕਾਉਂਟਿੰਗ ਦਾ ਸਮਾਂ ਸੀ ਸ਼ੁਰੂ ਹੋਣ ਦਾ, 11 11:30 ਤੋਂ ਉੱਪਰ ਦਾ ਸਮਾਂ ਹੋ ਚੁੱਕਿਆ, ਹਜੇ ਤੱਕ ਪਹਿਲੇ ਰਾਊਂਡ ਦੇ ਜਾਂ ਦੂਜੇ ਰਾਊਂਡ ਦੇ ਰੁਝਾਨ ਵੀ ਨਹੀਂ ਸਾਹਮਣੇ ਕੀਤੇ।
ਸਮਾਂ ਤਾਂ ਪਰਚੀਆਂ ਦਾ ਜਿਹੜਾ ਹੁੰਦਾ, ਕਿਸੇ ਨੇ ਹੋ ਸਕਦਾ ਕੋਈ ਜਿਹੜਾ ਪਰਚੀਆਂ ਦੀ ਗਿਣਤੀ ਹੈ ਬਹੁਤ ਲੇਟ ਤੱਕ ਹੁੰਦੀ ਹੈ, ਲਗਾਤਾਰ ਹੀ ਹੁੰਦੀ ਹੈ। ਜਦੋਂ ਵੀ ਆਪਣੇ ਹੁੰਦੀ ਹੁੰਦੀ ਸੀ, ਉਦੋਂ ਵੀ ਜਿਹੜੀਆਂ ਵੋਟਾਂ ਰਾਤ ਨੂੰ 12 12 1 ਵਜੇ ਤੱਕ ਗਿਣੀਆਂ ਜਾਂਦੀਆਂ ਸੀ।
ਸਾਬਕਾ ਵਿਧਾਇਕ ਦਾ ਦੋਸ਼ ਹੈ ਕਿ ਐਲਸੀਡੀਆਂ ਚੱਲਣੀਆਂ ਚਾਹੀਦੀ ਸੀ, ਜੋ ਚੱਲ ਨਹੀਂ ਰਹੀਆਂ ਇੱਥੇ ਮੀਡੀਆ ਨੂੰ।
ਮੀਡੀਆ ਵਾਸਤੇ ਐਲਸੀਡੀ ਲਗਾਈ ਗਈ ਸੀ, ਉਹ ਜਾਣਕਾਰੀ
ਜੋ ਚੋਣ ਪ੍ਰਸ਼ਾਸਨ ਵੱਲੋਂ ਜੋ ਪ੍ਰਤੀਕਿਰਿਆ ਕੀਤੀ ਗਈ ਹੈ, ਸਾਡੇ ਕਾਨੂੰਨ ਨੂੰ ਕੋਈ ਰੁਕਾਵਟ ਨਹੀਂ ਪਾਈ ਗਈ।
ਕੀ ਲੱਗਦਾ ਕੀ ਰੁਝਾਨ ਕਿਸ ਤਰ੍ਹਾਂ ਦੇ ਰਹਿਣ ਵਾਲੇ ਨੇ ਲੋਕ ਸਰਕਾਰ ਦੇ ਹੱਕ ਵਿੱਚ?
ਇਹ ਤਾਂ ਰੁਝਾਨ ਹੁਣ ਤਾਂ ਅੰਦਾਜ਼ਾ ਹੀ ਆ, ਹੋਰ ਘੰਟੇ ਨੂੰ ਬਾਹਰ ਆ ਜਾਣੇ।
ਜੀ, ਓਕੇ।